ਓਏ, ਗੱਲ ਸੁਣੋ, ਖਲੋ, ਰੁਕ ਜਾ।
ਪਹਿਲਾ ਟੌਪਿਕ ਤੇ ਇਹੋ ਹੀ ਆਪਣੀ ਜਿਹੜੀ 10 ਤਰੀਕ ਦੀ ਉਹ ਕੈਂਸਲ ਹੋਈ ਹੈ, ਉਹਨੂੰ ਕਰ ਲੈਣ ਦੇ।
ਯੂਨੀਅਨ ਵੱਲੋਂ ਤੁਹਾਨੂੰ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੰਗਲ ਸਿੰਘ, ਜ਼ਿਲ੍ਹਾ ਪ੍ਰਧਾਨ ਈ ਰਿਕਸ਼ਾ ਬਾਬਾ ਜੀਵਨ ਸਿੰਘ ਵੈਲਫੇਅਰ ਸੁਸਾਇਟੀ ਰਜਿਸਟਰ ਪੰਜਾਬ। ਮੇਰੇ ਵੀਰੋ, ਜਿਹੜੀ ਆਪਾਂ ਮਹੀਨੇ ਪਿੱਛੋਂ ਮੀਟਿੰਗ ਦਾ ਵਾਰ ਕੀਤੀ ਗਈ ਆ, ਉਹ ਬਾਰਿਸ਼ਾਂ ਕਰਕੇ ਮੀਟਿੰਗ ਲੇਟ ਹੋ ਚੁੱਕੀ ਸੀ ਤੇ ਆਪਾਂ 21 ਤਰੀਕ ਨੂੰ ਅੱਜ ਮੀਟਿੰਗ ਜਿਹੜੀ ਆ ਰੱਖੀ ਆਪਣੇ ਸਾਥੀਆਂ ਦੇ ਨਾਲ। ਤੇ ਮੈਂ ਇਹੋ ਆਹਨਾ ਵੀ ਆਪਾਂ ਵੱਧ ਚੜ੍ਹ ਕੇ ਸਹਿਯੋਗ ਕਰਨਾ ਹੈ, ਮੇਰੇ ਭਰਾਵਾਂ ਨੇ ਦੇਣਾ ਹੈ। ਇਹ ਜਿਹੜੀ ਆ ਟ੍ਰੈਫਿਕ ਦੀ, ਪੁਲਿਸ ਪ੍ਰਸ਼ਾਸਨ ਦੀ ਪਾਲਣਾ ਕਰਨੀ ਆ ਤੇ ਆਪਣੇ ਹੱਥ ਜਿਹੜੀ ਯੂਨੀਫਾਰਮ ਪਾ ਕੇ ਗੱਡੀ ਚਲਾਉਣੀ, I card ਪਾਏ ਹੋਣ, ਆਪਣੇ ਹੱਥ ਗੱਡੀ ਲੈ ਕੇ ਜਾਣ ਤਾਂ ਆਪਣੇ ਹੱਥ ਲੈ ਕੇ ਆਉਣ, ਜਿਹੜੀ ਸਾਨੂੰ ਕਿਸੇ ਦੀ ਗੱਲ ਨਾ ਸੁਣਨੀ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ ਦੱਸ ਕੇ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਰੱਖਿਆ ਗਿਆ ਹੈ ਯੂਨੀਅਨ ਵੱਲੋਂ, ਯੂਨੀਅਨ ਦਾ ਨਾਮ ਵੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਵੀਰ ਦਵਿੰਦਰ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ।
ਅੱਜ ਦਾ ਜਿਹੜਾ ਵਾ ਸਾਰੀ ਯੂਨੀਅਨ ਵੱਲੋਂ ਕੀ ਅੱਜ ਦਾ ਮਤਾ ਪਾਸ ਕੀਤਾ ਗਿਆ?
ਇਹ ਸਰ ਜੋ ਸਾਡੀ ਹਰ ਮਹੀਨਾਵਾਰ ਮੀਟਿੰਗ ਰੱਖੀ ਗਈ ਹੈ, ਜੋ ਕਿ ਸਾਡੇ ਸਰਪ੍ਰਸਤ ਵੀਰ ਕ੍ਰਾਂਤੀ ਚੌਹਾਨ ਜੀ ਵੱਲੋਂ ਲਗਾਤਾਰ ਮਹੀਨਾਵਾਰ ਮੀਟਿੰਗ 10 ਤਰੀਕ ਨੂੰ ਕੀਤੀ ਜਾਂਦੀ ਸੀ। ਉਹ ਬਾਰਿਸ਼ਾਂ ਦੇ ਕਾਰਨ ਜਿਹੜੀ ਆ ਉਹ ਮੀਟਿੰਗ ਥੋੜ੍ਹੀ ਜਿਹੀ ਐਤਕੀ ਲੇਟ ਹੋ ਗਈ ਆ, ਜੋ ਕਿ ਅਸੀਂ ਅੱਜ 21 ਤਰੀਕ ਨੂੰ ਕਰ ਰਹੇ ਹਾਂ।
ਕੀ ਪ੍ਰਸ਼ਾਸਨ ਦੇ ਵੱਲੋਂ, ਕੀ ਤੁਹਾਡੇ ਵੱਲੋਂ ਜਿਹੜੀਆਂ ਵਾ ਯੂਨੀਅਨ ਵੱਲੋਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜੀਆਂ ਵਾ ਸੇਵਾ ਨਿਭਾਈਆਂ ਜਾ ਰਹੀਆਂ?
ਸੇਵਾ ਸਰ, ਜੋ ਕਿ ਅੱਜ ਆਪਾਂ ਨੂੰ ਵੇਖਣ ਨੂੰ ਮਿਲ ਰਿਹਾ ਕਿ ਟ੍ਰੈਫਿਕ ਜਿਹੜਾ ਵਾ ਉਹ ਬਹੁਤ ਹੀ ਜ਼ਿਆਦਾ ਵਾ। ਸਾਡੇ ਯੂਨੀਅਨ ਦੇ ਜਿੰਨੇ ਵੀ ਬੰਦੇ ਆ, ਉਹ ਮੈਂਬਰ ਸਾਹਿਬਾਨ ਆ, ਉਹ ਹਰ ਮਹੀਨੇ ਦੀ ਮੀਟਿੰਗ ਜਿਹੜਾ ਦਾ ਮਤਲਬ ਇਹੀ ਆ ਕਿ ਇਹਨਾਂ ਨੂੰ ਇਹੀ ਸਿਖਾਇਆ ਜਾਂਦਾ, ਜੋ ਕਿ ਸਾਡੇ ਸਰਪ੍ਰਸਤ ਵੀਰ ਕ੍ਰਾਂਤੀ ਚੌਹਾਨ ਜੀ, ਮੈਡਮ ਅਮਨਦੀਪ ਜੀ ਉਹਨਾਂ ਦੇ ਨਾਲ ਮੀਟਿੰਗ ਕਰਕੇ ਜੋ ਵੀ ਸਾਨੂੰ ਗਾਈਡਲਾਈਨ ਕਰਦੇ ਆ, ਉਹ ਆਪਾਂ ਮੀਟਿੰਗ ਕਰਕੇ ਇਹਨਾਂ ਨੂੰ ਅੱਗੇ ਦੱਸਦੇ ਆ ਕਿ ਜਿਹੜੀ ਗੱਡੀ ਆ ਉਹ ਹਮੇਸ਼ਾ ਖੱਬੇ ਬੰਨੇ ਲਾਉਣੀ ਆ, ਖੱਬੇ ਬੰਨੇ ਸਵਾਰੀ ਉਤਾਰਨੀ ਆ, ਨਸ਼ਾ ਕਰਕੇ ਗੱਡੀ ਨਹੀਂ ਚਲਾਉਣੀ ਅਤੇ ਹਮੇਸ਼ਾ ਅਸੀਂ ਪ੍ਰਸ਼ਾਸਨ ਦਾ ਜਿਹੜਾ ਵਾ ਉਹ ਸਾਥ ਦੇਣਾ ਵਾ। ਜੇ ਆਪਾਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ, ਪ੍ਰਸ਼ਾਸਨ ਵੀ ਆਪਣਾ ਸਾਥ ਦੇਊਗਾ।
ਕੁਛ ਲੋਕ ਜਿਹੜੇ ਆ ਯੂਨੀਅਨ ਤੋਂ ਬਿਨਾਂ ਹੀ ਗੱਡੀਆਂ ਚਲਾ ਰਹੇ ਆ ਤੇ ਦੇਖਣ ਨੂੰ ਮਿਲ ਰਿਹਾ ਕੁਝ ਹਾਦਸੇ ਵੀ ਹੁੰਦੇ ਆ ਸ਼ਹਿਰ ਦੇ ਵਿੱਚ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੇ ਬਿਨਾਂ ਯੂਨੀਅਨ ਤੋਂ ਆ, ਜਿਵੇਂ ਕਿ ਦੋ ਤਿੰਨ ਯੂਨੀਅਨਾਂ ਚੱਲ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ, ਕਿ ਅਸੀਂ ਇਹ ਨਹੀਂ ਕਹਿੰਦੇ ਸਾਡੀ ਯੂਨੀਅਨ ਦੇ ਨਾਲ ਹੀ ਅਟੈਚ ਹੋਣ, ਚਲੋ ਕਿਸੇ ਵੀ ਯੂਨੀਅਨ ਦੇ ਨਾਲ ਅਟੈਚ ਜ਼ਰੂਰ ਹੋਣ। ਬਾਕੀ ਜਿਹੜੀ ਹਾਦਸਿਆਂ ਦੀ ਗੱਲ ਹੈ, ਇਹ ਜਿਵੇਂ ਕਿ ਮੇਰੇ ਵੀਰ ਜੀ ਨਸ਼ੇ ਕਰਕੇ ਜਿਹੜੇ ਬੰਦੇ ਗੱਡੀਆਂ ਚਲਾਉਂਦੇ ਆ, ਜੋ ਯੂਨੀਅਨ ਤੋਂ ਬਗੈਰ ਆ, ਉਹਨਾਂ ਨੂੰ ਕੋਈ ਗਾਈਡਲਾਈਨ ਨਹੀਂ ਮਿਲਦੀ। ਉਹ ਨਸ਼ਾ ਕਰਕੇ ਵੀ ਗੱਡੀਆਂ ਚਲਾਉਂਦੇ ਆ, ਉਹ ਜਿੱਥੇ ਜੀਅ ਕਰਦਾ ਬ੍ਰੇਕ ਮਾਰ ਕੇ ਸਵਾਰੀ ਉਤਾਰਦੇ ਆ, ਸਵਾਰੀ ਚੁੱਕਦੇ ਆ, ਸਾਈਡ 'ਤੇ ਗੱਡੀ ਲਾਉਂਦੇ ਨਹੀਂ ਆ ਅਤੇ ਹਾਦਸੇ ਤਾਂ ਵਾਪਰਨਗੇ ਹੀ।
ਅੱਜ ਤੁਹਾਡੀ ਯੂਨੀਅਨ ਵੱਲੋਂ ਜਿਹੜਾ ਵਾ ਪ੍ਰਸ਼ਾਸਨ ਦੇ ਕੀ ਸਮਰਥਨ ਪ੍ਰਸ਼ਾਸਨ ਨੂੰ ਦਿੱਤਾ ਜਾ ਰਿਹਾ? ਮਾਨਯੋਗ ਟ੍ਰੈਫਿਕ ਏਡੀਸੀਪੀ ਅਮਨਦੀਪ ਕੌਰ ਜਿਹੜੀਆਂ ਏਜੰਡਾ ਲੈ ਕੇ ਚੱਲਦੇ ਆ ਸ਼ਹਿਰ ਨੂੰ ਵਧੀਆ ਢੰਗ ਨਾਲ ਚਲਾਉਣ ਵਾਸਤੇ।
ਸਾਡਾ ਸਰ ਇਹੀ ਪ੍ਰਸ਼ਾਸਨ ਨੂੰ ਸਾਥ ਆ ਕਿ ਜਿੱਦਾਂ ਅਸੀਂ ਹਰ ਮਹੀਨੇ ਦੀ ਤਰ੍ਹਾਂ ਤੁਹਾਨੂੰ ਦੱਸਿਆ ਮੀਟਿੰਗ ਕਰਦੇ ਹਾਂ, ਉਹਦੇ ਵਿੱਚ ਅਸੀਂ ਆਪਣੇ ਮੈਂਬਰ ਸਾਹਿਬਾਨਾਂ ਨੂੰ ਇਹੀ ਸਿਖਾਇਆ ਜਾਂਦਾ ਵਾ ਕਿ ਜਿੱਥੇ ਪੁਲਿਸ ਰੋਕਦੀ ਆ, ਉੱਥੇ ਰੋਕ ਕੇ ਉਹਨਾਂ ਦੀ ਗੱਲ ਕਰਨੀ, ਸੁਣਨੀ ਆ, ਕਰਨੀ ਆ। ਜਿੱਦਾਂ ਉਹ ਕਹਿਣਗੇ ਉੱਦਾਂ ਹੀ ਚੱਲਣਾ ਵਾ। ਇੱਕ ਜਿਹੜੀ ਸਵਾਰੀ ਆ ਹਮੇਸ਼ਾ ਖੱਬੇ ਬੰਨੇ ਲਾਉਣੀ ਆ, ਖੱਬੇ ਬੰਨੇ ਤੋਂ ਚੜ੍ਹਾਉਣੀ ਆ, ਨਸ਼ਾ ਕਰਕੇ ਜਿਹੜਾ ਵਾ ਉਹ ਗੱਡੀ ਨਹੀਂ ਚਲਾਉਣੀ, ਨਹੀਂ ਚਲਾਉਣੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵਿੰਦਰ ਸਿੰਘ ਤੇ ਮੇਰਾ ਅਹੁਦਾ ਹੈਗਾ ਆ ਪੰਜਾਬ ਪ੍ਰਧਾਨ ਈ ਰਿਕਸ਼ਾ ਯੂਨੀਅਨ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ। ਤੇ ਸਾਡੇ ਸਰਪ੍ਰਸਤ ਹਨ ਵੀਰ ਕ੍ਰਾਂਤੀ ਚੌਹਾਨ, ਤੇ ਉਹਨਾਂ ਨੇ ਸਾਨੂੰ ਜੋ ਮਤਲਬ ਵੀ ਸਾਨੂੰ ਜੋ ਹਦਾਇਤਾਂ ਦਿੱਤੀਆਂ, ਅਸੀਂ ਉਹਨਾਂ ਦੀ ਪਾਲਣਾ ਕਰਾਂਗੇ। ਉਹਨਾਂ ਨੇ ਸਾਨੂੰ ਦੱਸਿਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਆ, ਕਾਨੂੰਨ ਤੋਂ ਬਾਹਰ ਨਹੀਂ ਜਾਣਾ। ਜੋ ਗੱਡੀ ਜਿਹੜੀ ਚਲਾਉਣੀ ਆ, ਉਹ ਖੱਬੇ ਹੱਥ ਦੀ ਪਰ ਸਾਈਡ 'ਤੇ ਰੱਖ ਕੇ ਚਲਾਉਣੀ ਹੈ, ਖੱਬੇ ਹੱਥ ਸਵਾਰੀ ਤਾਰਨੀ, ਖੱਬੇ ਹੱਥੋਂ ਚੜਾਉਣੀ ਆ। ਤੇ ਸਾਡਾ ਸਾਰੇ ਮੈਂਬਰ ਸਾਹਿਬਾਨਾਂ ਨੂੰ ਵੀ ਇਹੋ ਹੀ ਆਦੇਸ਼ ਹੈਗਾ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੋ ਤੇ ਟ੍ਰੈਫਿਕ ਦੀ ਨਿਯਮਾਂ ਦੀ ਪਾਲਣਾ ਕਰੋ ਤੇ ਵਧੀਆ ਤਰੀਕੇ ਨਾਲ ਮਤਲਬ ਗੱਡੀ ਚਲਾਓ, ਜਿਹੜਾ ਤੁਹਾਨੂੰ ਕੋਈ ਪੁਲਿਸ ਵਾਲਾ ਵੀ ਕੁਛ ਕਵੇ ਨਾ। ਤੇ ਜੋ ਸਾਡੇ ਮੈਡਮ ਅਮਨਦੀਪ ਕੌਰ ADCP, ਉਹਨਾਂ ਨੇ ਵੀ ਸਾਨੂੰ ਇਹੋ ਹੀ ਮੀਟਿੰਗ ਕਰਕੇ ਦੱਸਿਆ ਵੀ ਤੁਸੀਂ ਸਹੀ ਤਰੀਕੇ ਨਾਲ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਵਾਂਗੇ, ਤੇ ਜੇ ਸਹੀ ਤਰੀਕਾ ਨਾ ਅਪਣਾਓਗੇ ਤੇ ਫਿਰ ਤੁਹਾਡੇ ਚਲਾਨ ਵੀ ਕੱਟੇ ਜਾਣਗੇ।
ਜਿਹੜੀਆਂ ਸਾਈਡ ਤੇ ਪੁਲਿਸ ਵੱਲੋਂ, ਜਿਹੜੀਆਂ ਟ੍ਰੈਫਿਕ ਪੁਲਿਸ ਵੱਲੋਂ ਲਾਈਨ ਬਣਾਈ ਗਈ ਆ ਆਟੋ ਵਾਸਤੇ ਚਲਾਉਣ ਵਾਸਤੇ, ਉਹਦੀਆਂ ਹਦਾਇਤਾਂ ਕੀ ਹੈਗੀਆਂ ਜਿੰਨੇ ਆਟੋ ਵਾਲਿਆਂ ਵਾਸਤੇ?
ਆਟੋ ਵਾਲਿਆਂ ਵਾਸਤੇ ਤੇ ਉਹਨਾਂ ਇਹੀ ਕਿਹਾ ਆ ਵੀ ਜਿਹੜਾ ਆਖਰੀ ਲਾਈਨ ਆ, ਉਹਦੇ ਵਿੱਚ ਹੀ ਆਟੋ ਚੱਲਣ, ਜਿਹੜੀ ਸਾਈਡ ਤੇ ਹੁੰਦੀ ਆ ਖੱਬੇ ਬੰਨੇ। ਜਿਹੜਾ ਸੱਜੇ ਵਾਲਾ ਪਾਸਾ, ਉਹ ਉਹਦੇ ਵਿੱਚ ਨਾ ਗੱਡੀ ਚਲਾਉਣ, ਖੱਬੇ ਬੰਨੇ ਹੀ ਚਲਾਉਣ ਗੱਡੀ।
ਤੇ ਜਿਹੜੀਆਂ ਕੋਈ ਟ੍ਰੈਫਿਕ ਪੁਲਿਸ ਵੱਲੋਂ, ਮੈਡਮ ਵੱਲੋਂ ਤੁਹਾਨੂੰ ਕੋਈ ਵਰਦੀਆਂ ਵਗੈਰਾ ਦਾ ਵੀ ਦੱਸਿਆ ਗਿਆ ਕਿ ਜਿਹੜੀ ਆਟੋ ਯੂਨੀਅਨ ਦਾ ਪਤਾ ਲੱਗ ਜਾਂਦਾ ਕਿ ਇਹ ਜਿਹੜੀ ਯੂਨੀਅਨ ਦੇ ਮੈਂਬਰ ਹਨ?
ਵਰਦੀ ਵਾਸਤੇ ਹਜੇ ਤੱਕ ਉਹਨਾਂ ਨੇ ਪੂਰੀ ਤਰ੍ਹਾਂ ਨਹੀਂ ਕਲੀਅਰ ਕੀਤਾ। ਪਹਿਲਾਂ ਸਰ ਹਰਪਾਲ ਸਿੰਘ ਹੁੰਦੇ ਸੀ ਇੱਥੇ ਪਹਿਲਾਂ ਜਿਹੜੇ ਡਿਊਟੀ ਤੇ, ਉਹਨਾਂ ਨੇ ਕਰਾਇਆ ਸੀ ਲਾਗੂ, ਪਰ ਉਸ ਤੋਂ ਬਾਅਦ ਉਹਨਾਂ ਦੀ ਮਤਲਬ ਡਿਊਟੀ ਚੇਂਜ ਹੋ ਗਈ ਇੱਥੋਂ, ਫਿਰ ਮੈਡਮ ਆ ਗਈ। ਇਹਨਾਂ ਨੇ ਅਜੇ ਪੂਰੀ ਤਰ੍ਹਾਂ ਨਹੀਂ ਕਿਹਾ ਕਿਸੇ ਨੂੰ ਵੀ ਵਰਦੀ ਪਾਉਣ ਵਾਸਤੇ।
ਹੁਣ ਟ੍ਰੈਫਿਕ ਪੁਲਿਸ ਨੂੰ ਜਿਹੜਾ ਵਾ ਤੁਹਾਡੀ ਯੂਨੀਅਨ ਵੱਲੋਂ ਕਿੰਨਾ ਕੁ ਸਮਰਥਨ ਜਾਂ ਕੀ ਹਦਾਇਤਾਂ ਵਾ ਤੁਹਾਡੇ ਵੱਲੋਂ ਜਿਹੜਾ ਵਾ ਟ੍ਰੈਫਿਕ ਪੁਲਿਸ ਨੂੰ?
ਸਾਡੇ ਵੱਲੋਂ ਤੇ ਅਸੀਂ ਤੇ ਹਰ ਇੱਕ ਬੰਦੇ ਨੂੰ ਇਹੀ ਕਹਿੰਦੇ ਆ ਵੀ ਇੱਕ ਲਾਈਨ 'ਚ ਗੱਡੀ ਖੜੀ ਕਰੋ ਰੋਡ ਦੇ ਉੱਤੇ, ਇੱਕ ਲਾਈਨ 'ਚ ਚਲਾਓ ਗੱਡੀ, ਖੱਬੇ ਬੰਨੇ ਹੀ ਰੱਖੋ ਗੱਡੀ, ਮਤਲਬ ਜਿਹੜਾ ਤੁਸੀਂ ਚਲਾਨ ਕੱਟਣ ਤੋਂ ਬਚ ਸਕੋ। ਤੇ ਅਸੀਂ ਆਪ ਵੀ ਜਿੱਥੇ ਗੱਡੀ ਖਿਲਾਰਦੇ ਹਾਂ, ਖੱਬੇ ਬੰਨੇ ਹੀ ਖਿਲਾਰਦੇ ਹਾਂ ਰੋਡ ਤੇ, ਮਤਲਬ ਸਾਈਡ ਤੇ ਲਾ ਕੇ ਖਿਲਾਰ ਕੇ ਫਿਰ ਹੀ ਗੱਡੀ ਸਾਈਡ ਤੇ ਲਾਉਂਦੇ ਹਾਂ।